ਉੱਤਰ ਪ੍ਰਦੇਸ਼ ਦੇ ਬਿਜਨੌਰ ਦੇ ਵਿੱਚ ਇੱਕ ਸਿੱਖ ਨੌਜਵਾਨ ਤੇ ਹਮਲਾ ਹੋਇਆ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹੀਦੀ ਦਿਹਾੜਿਆਂ ਦੇ ਚੱਲਦੇ ਹੋਏ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਚਰਚਾ ਕੀਤੀ ਜਾ ਰਹੀ ਸੀ, ਤਾਂ ਇਸ ਮੌਕੇ ਜਦੋਂ ਔਰੰਗਜ਼ੇਬ ਦਾ ਜ਼ਿਕਰ ਹੋਇਆ, ਔਰੰਗਜ਼ੇਬ ਦੇ ਜ਼ਿਕਰ ਦੌਰਾਨ ਜਿਵੇਂ ਹੀ ਉਸ ਵਕਤ ਮੁਗਲਾਂ ਵੱਲੋਂ ਕੀਤੇ ਗਏ ਜ਼ੁਲਮਾਂ ਦਾ ਜ਼ਿਕਰ ਹੋਇਆ, ਤਾਂ ਉਸ ਤੋਂ ਬਾਅਦ ਉੱਥੇ ਬੈਠੇ ਕੁਝ ਮੁਸਲਮ ਨੌਜਵਾਨ ਜਿਹੜੇ ਕਿ ਉਹ ਭੜਕੇ ਨੇ ਤੇ ਉਹਨਾਂ ਨੇ ਇਸ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਤੇ ਉਸ ਤੋਂ ਬਾਅਦ ਦੱਸਿਆ ਇਹ ਜਾ ਰਿਹਾ ਹੈ, ਜਾਣਕਾਰੀ ਜੋ ਪ੍ਰਾਪਤ ਹੋ ਰਹੀ ਹੈ ਕਿ ਇਸ ਸਿੱਖ ਨੌਜਵਾਨ ਦੀ ਅੱਖ ਨੁਕਸਾਨੀ ਗਈ ਹੈ ਇਸ ਤੇਜ਼ਧਾਰ ਹਥਿਆਰਾਂ ਦੇ ਨਾਲ ਹੋਏ ਹਮਲੇ ਤੋਂ ਬਾਅਦ, ਤੇ ਤੁਰੰਤ ਬਿਜਨੌਰ ਤੋਂ ਬਾਅਦ ਦਿੱਲੀ ਦੇ ਏਮਜ਼ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਇੱਥੇ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਦੇ ਵਿੱਚ ਕੀ ਇਸ ਸਿੱਖ ਨੌਜਵਾਨ ਨੂੰ ਅਜਿਹਾ ਇਲਾਜ ਨਹੀਂ ਮੁਹੱਈਆ ਕਰਵਾਇਆ ਗਿਆ ਕਿ ਦਿੱਲੀ ਦੇ ਏਮਜ਼ ਵਿੱਚ ਭਰਤੀ ਕਰਵਾਉਣਾ ਪੈ ਗਿਆ, ਜਾਂ ਫਿਰ ਹਾਲਤ ਇੰਨੀ ਕਿੰਨੀ ਕੁ ਗੰਭੀਰ ਹੈ ਕਿ ਦਿੱਲੀ ਵਿੱਚ ਆ ਕੇ ਇਲਾਜ ਕਰਾਉਣਾ ਪੈ ਰਿਹਾ। ਸਾਡੇ ਨਾਲ ਉੱਤਰ ਪ੍ਰਦੇਸ਼ ਤੋਂ ਇਸ ਵਕਤ ਵਕੀਲ ਹਰਜਿੰਦਰ ਕੌਰ ਫੋਨ ਲਾਈਨ ਤੇ ਜੁੜੇ ਹੋਏ ਨੇ। ਤਾਂ ਹਰਜਿੰਦਰ ਜੀ, ਪੂਰਾ ਮਾਮਲਾ ਕੀ ਹੈ, ਕਿਸ ਗੱਲ ਨੂੰ ਲੈ ਕੇ ਇਹ ਸਾਰੀ ਘਟਨਾ ਵਾਪਰੀ ਹੈ?
ਹਾਂਜੀ, ਇਹ ਮੁੰਡਾ ਹੈ ਰਮਨਦੀਪ ਸਿੰਘ। ਇਹ ਤਿੰਨ ਮੁੰਡੇ ਬਾਈਕ ਤੋਂ ਜਾ ਰਹੇ ਸੀ ਤੇ ਇਹਨਾਂ ਦੀ ਪਹਿਲੇ ਵੀ ਕਦੀ, ਇਹ ਮੁਸਲਮਾਨ ਮੁੰਡੇ ਨੇ, ਸਮਾਜਵਾਦੀ ਪਾਰਟੀ ਦਾ ਨਗਰ ਅਧਿਅਕਸ਼ ਹੈ ਜ਼ੁਲਫਕਾਰ ਕੁਰੈਸ਼ੀ, ਉਹਦਾ ਮੁੰਡਾ ਹੈ ਮੁੰਨਾ। ਉਸ ਮੁੰਡੇ ਨੇ, ਇਹ ਤਿੰਨ ਮੁੰਡੇ ਜਾ ਰਹੇ ਸੀ ਔਰ ਇਹ ਚਾਰ ਤੇ ਉਹਦੇ ਜਿਹੜਾ ਜ਼ੁਲਫਕਾਰ ਦਾ ਮੁੰਡਾ ਸੀ, ਉਹਦੇ ਨਾਲ ਤਿੰਨ ਮੁੰਡੇ ਹੋਰ ਖਲੋਤੇ ਸੀ। ਉਹਨਾਂ ਨੇ ਮਤਲਬ ਕਈ ਵਾਰੀ ਪਹਿਲੇ ਵੀ ਬਦਤਮੀਜ਼ੀ ਕੀਤੀ ਹੈ ਤੇ ਇਹਨਾਂ ਨੇ ਇਹੀ ਕਿਹਾ ਕਿ ਵੀ ਔਰੰਗਜ਼ੇਬ ਦੀ ਬਦਤਮੀਜ਼ੀ ਐਡੀ ਉਹਦੀ ਨਹੀਂ ਚੱਲੀ ਤੇ ਤੁਹਾਡੀ ਕੀ ਚੱਲੇਗੀ, ਇਸ ਤਰ੍ਹਾਂ ਕੋਈ ਗੱਲ ਜੋ ਉਹਨਾਂ ਨੇ ਦੱਸੀ ਹੈ। ਤੇ ਇਹਨਾਂ ਮੁੰਡਿਆਂ ਨੇ ਉਹਦੇ ਉੱਤੇ, ਰਮਨਦੀਪ ਔਰ ਉਹਦੇ ਦੋਸਤਾਂ ਦੇ ਉੱਤੇ ਡੰਡਾ ਸੁੱਟ ਕੇ ਮਾਰਿਆ, ਜਿਸ 'ਚ ਰਮਨਦੀਪ ਥੱਲੇ ਡਿੱਗ ਗਿਆ। ਉਹ ਦੋ ਮੁੰਡੇ ਨਿਕਲ ਗਏ ਉੱਥੋਂ ਦੀ ਤੇ ਉਹਨੂੰ ਫੜ ਕੇ ਮੁੰਡੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਹੈ ਕਿ ਉਹਦੀ ਅੱਖ ਬਿਲਕੁਲ ਡੈਮੇਜ ਹੋ ਗਈ ਹੈ, ਉਹਦੀ ਅੱਖ ਦੀ ਰੋਸ਼ਨੀ ਸਭ ਖਤਮ ਹੋ ਗਈ ਹੈ, ਸਭ ਖਤਮ ਹੋ ਗਈ ਹੈ। ਤੇ ਉਹਨੂੰ ਹੁਣ ਤਾਂ ਹੀ ਕਰਕੇ ਉੱਥੇ ਜਦੋਂ ਇਲਾਜ ਦੇ ਦੌਰਾਨ ਦੇਖਿਆ ਗਿਆ ਕਿ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੈ, ਤਾਂ ਹੀ ਉਹ ਏਮਸ ਲੈ ਕੇ ਗਏ ਉਸ ਨੂੰ, ਮੁੰਡੇ ਨੂੰ।